ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਵਧੀਆ ਵੀਰੇ ਵਧੀਆ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਆਪਣਾ ਆਕਾਸ਼ਦੀਪ ਸਿੰਘ ਜੇ, ਪਿੰਡ ਪੰਧੇਰ ਜੇ, ਬ- ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਠੀਕ ਹੈ।
ਵੀਰ ਜੀ ਅੱਜ ਚੰਗੀਆਂ ਵੈੜਾਂ ਲੈ ਕੇ ਆਏ ਵੱਡੀਆਂ, ਚੰਗੀਆਂ ਸ਼ਕੀਨ ਵੀਰ ਜੀ, ਠੰਡੀਆਂ ਸੀਲ ਵਛੀਆਂ।
ਚੰਗੀਆਂ ਸ਼ਕੀਨ ਆ ਗਈਆਂ ਵੀਰੇ, ਤੋਹਫੇ ਆ। ਠੀਕ ਆ। ਤੇ ਵੀਰੇ ਫੋਨ ਨੰਬਰ ਵੀ ਬੋਲਿਓ।
ਫੋਨ ਨੰਬਰ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਇਕਾਹਠ ਇੱਕ ਚੁਰਾਨਵੇਂ ਤੇ ਦੂਜਾ ਨੰਬਰ ਸਤੱਤਰ ਇੱਕ ਸਤਾਨਵੇਂ ਛੱਬੀ ਛੇ ਅਠਵੰਜਾ ਜੇ।
ਹਾਂਜੀ ਹਾਂਜੀ। ਚੰਗੇ ਤੋਹਫੇ ਲੈ ਕੇ ਆਏ ਅੱਜ ਵੀਰੇ, ਚੰਗੀਆਂ ਵੱਛੀਆਂ ਬਰੀਡ ਲੈ ਕੇ ਆਉਂਦੇ ਹੋ।
ਚੰਗੇ ਵੀਰ ਜੀ ਦੋਵੇਂ ਚੰਗੀਆਂ ਵੱਛੀਆਂ। ਹਾਂਜੀ ਹਾਂਜੀ, ਚੰਗੀਆਂ ਵੱਛੀਆਂ ਜੀ।
ਠੀਕ ਹੈ ਜੀ।
ਹਾਂਜੀ
ਹਾਂਜੀ, ਅੱਗੇ ਵੀਰ ਜੀ ਦੱਸਦੇ ਵੀ ਚੰਗੇ ਸੀਮਨ ਤੇ ਯਾਨੀ ਕਿ ਕੰਮ ਕਰ, ਚੰਗੀ ਵੱਛੀ ਹੋਵੇ ਉਹੀ ਲੈ ਕੇ ਆਉਣੀ ਆ।
ਹਾਂਜੀ ਹਾਂਜੀ, ਚੰਗੇ ਸੀਮਨ ਤੇ। ਹਾਂਜੀ ਹਾਂਜੀ ਵੀਰ ਜੀ, ਚੰਗੀ ਵੱਛੀ ਲੈ ਕੇ ਆਈ ਦੀ ਆ, ਜਿਹੜੀ ਚੰਗੀ ਟੌਪ ਦੀ ਵੱਛੀ।
ਬਿਲਕੁਲ ਵੀਰੇ। ਤੇ ਠੀਕ ਹੈ ਜੀ। ਇਹ ਸੂਈ ਵੀਰੇ ਪਹਿਲੇ ਨੰਬਰ ਤੇ?
ਹਾਂਜੀ, ਸੂਈ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬੱਚਾ ਵੀਰ ਜੀ ਵੱਛੀ ਜੇ ਮਗਰ ਇਹਦੇ।
ਤਾਂ ਬੱਚਾ ਕੀ ਆ ਗਿਆ ਇਹਦਾ? ਵੱਛੀ ਆ ਗਈ ਆ।
ਹਾਂਜੀ, ਵੱਛੀ ਜੇ।
ਆ ਆ ਵੱਛੀ ਆ ਗਈ ਆ।
ਬੰਦ ਕੇ ਗਾੜੀ ਫਿਰ ਆਂਦੀ
ਵੱਛੀ ਕੋਈ ਗੱਲ ਨਹੀਂ, ਉੱਥੇ ਰਹਿਣ ਦਿਓ, ਕੋਈ ਨਾ।
ਆ ਲਓ ਵੀਰ ਜੀ, ਚਲਾ ਕੇ ਵਿਖਾਉਂਦੇ ਆ ਵੱਛੀ ਹੁਣ।
ਤੇ ਹਾਂ ਜੀ, ਤੋਰਾ ਵਿਖਾ ਦਿਓ।
ਹਾਂਜੀ
ਵੇਖੋ ਵੀਰਿਓ, ਤਾਜੀ ਸੂਈ ਵੈੜ ਆ, ਚੰਗੇ ਰਿਕਾਰਡ ਵਾਲੀ ਆ।
ਵੀਰ ਜੀ, ਫੇਸ ਕੁਆਲਿਟੀ ਚੈੱਕ ਕਰਾਓ ਵੱਛੀ ਦੀ।
ਫੇਸ ਕੁਆਲਿਟੀ ਕੀ ਬਾਤ ਹੈ ਜੀ। ਪਹਿਲਾ ਸੂਆ ਵੀਰੇ?
ਮਗਰ ਪਹਿ- ਇਹ ਵੀਰ ਜੀ ਦੂਜਾ ਸੂਆ ਏ।
ਦੂਜਾ ਸੂਆ ਆ ਗਈ ਆ।
ਹਾਂਜੀ, ਇਹ ਦੂਜਾ ਸੂਆ ਏ
ਬਾਕੀ ਵੀਰੇ ਥਣ ਦੀ ਕੁਆਲਿਟੀ ਚੈੱਕ ਕਰੋ, ਐ ਗੁਲਾਬੀ ਥਣ ਆ ਗਿਆ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਓ। ਆਹ ਵੱਛੀ ਆ ਗਈ ਆ,
ਵੱਛੀ ਵੀ ਮਗਰ ਪੂਰੇ ਟੌਪ ਦੀ ਵੱਛੀ ਜੇ, ਆਪ ਵੀ ਵੱਛੀ ਮਗਰ ਵੀ ਇਹਦੇ ਵੱਛੀ ਜੇ।
ਟੌਪ ਦੀ ਆ ਜੀ। ਬਾਕੀ ਵੀਰੇ ਲੇਵਾ ਚੈੱਕ ਕਰ ਲਿਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਿਓ ਕਿ ਕਿੰਨਾ ਦੁੱਧ ਭਰੂਗੀ। ਥਣ ਥੁਣ ਵੀ ਚੰਗਾ ਚਵਾਈ ਵਾਲਾ ਆ ਗਿਆ ਵੀਰਿਓ। ਤੋਰ ਦੇ ਵੀਰੇ, ਐਨ ਤੋਰ ਦੇ ਲੰਮੀ। ਹਾਂ, ਜਾਂਦੇ ਜਾਂਦੇ। ਵੇਖੋ ਵੀਰੇ, ਚੈੱਕ ਕਰਿਓ, ਚੰਗੀ ਸ਼ਕੀਨ ਮੈੜਾ।
ਬਾਕੀ ਵੀਰ ਜੀ ਠੰਡੀ ਸੀਲ ਵੱਛੀ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਤੇ ਥੱਲੇ ਬਹਿ ਜਾਓ, ਕੋਈ ਉਹੋ ਜਿਹੀ ਨਹੀਂ ਵੀ ਜਿੱਧਰੋਂ ਮਰਜ਼ੀ ਇਹਦੇ ਥੱਲੇ ਵੜੀ ਜਾਓ।
ਠੀਕ ਹੈ, ਕੀ ਬਾਤ ਹੈ ਜੀ।
ਹਾਂਜੀ,
ਵੇਖੋ ਵੀਰਿਓ, ਥਣ ਥੁਣ ਵੀ ਚੰਗਾ ਲੱਗਿਆ, ਚੰਗੀ ਸ਼ਕੀਨ ਮੈੜਾ।
ਬਾਕੀ ਵੀਰ ਜੀ ਬੋਦੀ ਵਾਲੀ ਵੱਛੀ, ਫੇਸ ਕੁਆਲਿਟੀ ਚੈੱਕ ਕਰੋ ਵੱਛੀ ਦੀ।
ਘੁਮਾ ਲਓ ਵੀਰੇ। ਬਿਲਕੁਲ ਵੀਰੇ, ਚੰਗੇ ਨਾਗ ਲੈ ਕੇ ਆਇਆ ਵੀਰ।
ਹਾਂਜੀ
ਵੇਖੋ ਵੀਰੋ, ਚੈੱਕ ਕਰ ਲਿਓ, ਮਗਰ ਵੀ ਵੱਛੀ ਆ ਗਈ ਆ ਤੇ ਥਣ ਐ ਇੱਕ ਨੰਬਰ ਲੱਗਿਆ ਚਵਾਈ ਵਾਲਾ ਵੀਰੇ।
ਵੀਰ ਜੀ, ਜਵਾਬ ਬਹੁਤ ਵਧੀਆ ਵੱਛੀ ਨੂੰ ਰੂਹ ਹੀ ਲੱਗਾ ਏ
ਬਿਲਕੁਲ ਜੀ ਵੀਰੇ, ਚੰਗਾ ਪਸ਼ੂ ਉਹਦਾ ਸਿਫਤ ਵੀ ਆਪੇ ਹੀ ਵਧੀਆ ਵਧੀਆ ਹੁੰਦੀ ਆ। ਵੇਖੋ ਵੀਰੇ, ਲੇਵਾ ਦੋ ਦੋ ਫੁੱਟ ਪਛਾਣ ਨੂੰ ਥਾਂ ਚੜਿਆ ਪਿਆ ਤੇ ਥਣ ਵੀ ਸਪੈਸ਼ਲ ਲੱਗਿਆ।
ਵੀਰ ਜੀ, ਓਨੀ ਵੱਛੀ ਗਾਂ ਨੂੰ ਓਨੀ ਪਛਾਣ ਨੂੰ ਜੇ।
ਬਿਲਕੁਲ ਵੀਰੇ, ਆਹ ਵੱਛੀ ਵੀ ਚੰਗੇ ਸੀਮਨ ਦੀ ਪਾ ਲਈ ਜਾਂਦੇ ਹਨਾ ਜੀ।
ਵੱਛੀ ਵੀਰ ਜੀ ਬਹੁਤ ਵਧੀਆ ਵਾ।
ਵੇਖੋ ਵੀਰੇ, ਉਹ ਬੱਚਾ ਵੀ ਚੰਗੇ ਸੀਮਨ ਦਾ ਆ ਗਿਆ, ਮਗਰ ਵੱਛੀ ਆ ਗਈ ਹੈ। ਠੀਕ ਹੈ ਜੀ। ਗਾੜੀ ਬੰਦ ਭਾਵੇਂ ਬੰਦ ਕੋਈ ਨਾ।
ਲਵਾ ਦਈਏ ਮਾੜੇ ਧਾਰਾਂ ਬਣਾ ਦਈਏ
ਹਾਂ, ਮਾਰਦੇ ਧਾਰਾਂ ਮਾਰਨੀਆਂ ਤਾਂ ਕੋਈ ਨਾ ਮਾਰਦੇ ਵੀਰੇ। ਵੇਖੋ ਵੀਰੇ, ਚੈੱਕ ਕਰ ਲਿਓ,
ਵੀਰ ਜੀ। ਜਵਾਬ ਅਸਮਾਬ ਖੰਨੇ ਵੱਛੀ ਨੂੰ ਇੱਕ ਨੰਬਰ ਲੱਗਾ ਜਵਾਬ ਅਸਮਾਬ।
ਕੀ ਬਾਤ ਹੈ। ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਕੀ ਕਹਿਣੇ ਵੈੜ ਦੇ, ਚੰਗੀ ਟੌਪ ਕਲਾਸ ਵੈੜ ਆ ਵੀਰਿਓ।
ਬਾਕੀ ਵੀਰ ਜੀ ਠੰਡੀ ਸੀਲ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ ਇਹਦੇ, ਉਹੋ ਜਿਹੀ ਨਹੀਂ ਵੱਛੀ ਵੀ।
ਠੀਕ ਹੈ ਵੀਰੇ। ਵੀਰੇ ਬਿਨਾ ਮੰਗੇ ਤੋਂ ਪਸ਼ੂ ਆ ਹਨਾ ਜੀ, ਤੇ ਹਰੇਕ ਵੀਰ ਨੂੰ ਪਸੰਦ ਹੁੰਦਾ ਐਵੇਂ ਦਾ ਪਸ਼ੂ।
ਆ ਬੰਨਿਓ ਗੱਡੀ ਆਓ ਖਾਇਓ ਵੀਰ ਜੀ, ਇੱਧਰ ਥਣ ਵਿਖਾਇਓ ਜਰਾ। ਆ ਵੇਖੋ ਵੀਰ ਜੀ, ਥਣ ਬੜਾ ਕੱਢਦੀ ਵੱਛੀ, ਚਵਾ ਬੜਾ ਜ਼ਿਆਦਾ ਲੱਗਾ ਜੇ।
ਠੀਕ ਹੈ, ਕੀ ਬਾਤ ਹੈ ਜੀ। ਚੈੱਕ ਕਰੋ ਵੀਰਿਓ, ਐ ਰੂਮ ਵਰਗਾ ਚਵਾ, ਕੀ ਬਾਤ ਹੈ ਜੀ। ਇਹਨੂੰ ਆਂਦੇ ਵੀਰੇ ਤੋਹਫਾ। ਠੀਕ ਹੈ ਵੀਰੇ, ਠੀਕ ਹੈ। ਐ ਚੰਗਾ ਨਗ ਲੈ ਕੇ ਆਇਆ ਵੀਰ।
ਹਾਂਜੀ,
ਦੀ ਹੁੰਦੀ ਹੈ।
ਬਿਲਕੁਲ ਵੀਰੇ, ਥਣ ਭਾਂਡੇ ਵਾਲੀ ਆ।
ਹਾਂਜੀ,
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੇਟ ਦੇ ਦੇਣੀ ਏ?
ਦੱਸੋ ਕਿੰਨੇ ਦੀ ਦੇ ਦਈਏ ਵੱਛੀ ਵੀਰ ਜੀ?
ਜਾਇਜ਼ ਹੀ ਜਾਂਦੇ ਵੀਰ ਜੀ, ਜਾਇਜ਼ ਹੀ।
ਭਾਜੀ ਮੁੱਲ ਤੇ ਸੱਤਰ ਹਜ਼ਾਰ ਹੀ ਕੀ ਕਰਦਾ, ਸੱਤਰ ਦੀ ਦੇ ਦਈਏ। ਤੁਸੀਂ ਦੱਸੋ ਕਿੰਨੇ ਦੇ ਦਈਏ?
ਨਹੀਂ ਜਾਇਜ਼ ਨਹੀਂ, ਤੁਸੀਂ ਆਪ ਹੀ ਵਿੱਚੋਂ ਮਾਨਦਾਨ ਕਰ ਦਿਓ।
ਵੀਰ ਜੀ ਬੱਚੀਆਂ ਤੇ ਇਹੋ ਜਿਹੀਆਂ ਪਝੱਤਰ ਪਝੱਤਰ ਦੀਆਂ ਵੇਖਦੀਆਂ, ਦੇ ਦਈਏ ਪੈਂਹਠ ਹਜ਼ਾਰ ਦੀ?
ਪੈਂਹਠ ਹਜ਼ਾਰ ਦੀ ਦੇ ਦਈਏ ਭਾਜੀ।
ਪੈਂਹਠ ਦੀ ਠੀਕ ਹੈ ਵੀਰੇ, ਹੋਰ ਕਸਰ ਹੈਗੀ ਕਰ ਦਿਓ ਕੋਈ ਨਾ।
ਹਾਂਜੀ, ਦੱਸੋ ਤੁਸੀਂ ਕਰ ਦੋ,
ਹਜ਼ਾਰ ਕੇ ਛੱਡ ਦਈਏ ਹੋਰ, ਹਜ਼ਾਰ ਛੱਡ ਦਈਏ।
ਹਾਂਜੀ
ਬਾਕੀ ਤੁਸੀਂ ਦੱਸ ਦਿਓ ਜਿੱਥੇ ਤੁਸੀਂ ਕਹੋਗੇ ਭਾਈ।
ਤੁਸੀਂ ਦੱਸੋ ਕਿੱਥੇ ਦੇ ਦਈਏ?
ਚਲ ਦੋ ਹੀ ਜਾਂਦੇ ਵੀਰੇ, ਬਾਹਠ ਦੀ ਜਾਂਦੇ ਹੋ।
ਬਾਹਰ ਕੋਈ ਗੱਲ ਨਹੀਂ ਭਾਜੀ,
ਚਲੋ ਜਾਣ ਦੋ, ਕੋਈ ਨਹੀਂ ਵੀਰ ਜੀ।
ਕਿਆ ਬਾਤ ਹੈ ਜੀ।
ਪਹਿਲੀ ਵੀਡੀਓ ਤੁਹਾਡਾ ਮਾਨਦਾਨ ਜੇ ਫੁੱਲ।
ਬਿਲਕੁਲ ਵੀਰੇ ਬਿਲਕੁਲ,
ਹਾਂਜੀ
ਪਾਉਣ ਵੀ ਪਹਿਲੀ ਵਾਰ
ਧੰਨਵਾਦ ਜੀ।
ਵੀਰ ਜੀ, ਪਹਿਲੀ ਵੀਡੀਓ ਪਾਉਣ ਵੀ ਪਹਿਲੀ ਵਾਰ ਲੱਗੇ ਆ।
ਲੱਗੇ ਆ ਤੇ ਮਾਲ ਚਲੋ ਵੇਚਣਾ ਤੁਹਾਡਾ, ਵੇਖਣ ਦੇ ਚੈਨਲ
ਨਹੀਂ
ਹਾਂਜੀ, ਬਾਕੀ ਬੱਚੀ
ਚੱਲਣ ਡਿਆ ਤੁਹਾਡਾ ਕੰਮ।
ਬਿਲਕੁਲ ਨਹੀਂ, ਰੇਟ ਰੇਟ ਬਹੁਤ ਸੋਹਣਾ ਵੀਰੇ, ਬਾਹਠ ਹਜ਼ਾਰ ਦੀ ਵੈੜ ਆ।
ਠੰਡੀ ਸੀਲ ਵੀਰ ਜੀ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ।
ਬਾਕੀ ਵੀਰੇ ਚਵਾ ਵੀ ਤੁਸੀਂ ਚੈੱਕ ਕਰ ਲਿਆ, ਨਾਣਾ ਨੂਣਾ ਚੈੱਕ ਕਰ ਲਓ ਬਹਾਨੇ ਤੇ, ਐ ਗੁਲਾਬੀ ਥਣ ਆ ਗਿਆ, ਮਗਰੀ ਵੱਛੀ ਆ ਗਿਆ।
ਵੇਖੋ ਵੀਰ ਜੀ, ਪਸਮ ਕੇ ਥਣ ਕਿਸ ਤਰ੍ਹਾਂ ਦਾ ਬੱਚੀ ਨੇ ਕੱਢਿਆ ਏ। ਹਾਂਜੀ
ਬਾਕੀ ਵੀਰੇ ਕੋਈ ਕਈ ਵੀਰ ਦੂਰੋਂ ਫੋਨ ਕਰਦੇ ਹੁੰਦੇ ਆ, ਕਿਰਾਏ ਪੈਂਦੇ ਆ, ਤੇ ਮਾਂ ਤਨ ਛੋਟ ਛਾਟ ਕਰ ਦਿਓ ਬਾਅਦ ਚੋਂ।
ਵੀਰ ਜੀ, ਕੋਈ ਵੀਰ ਭਰਾ ਫੋਨ ਕਰੇ, ਮਾਨਦਾਨ ਕਰ ਦਾਂਗੇ।
ਕਰ ਦਾਂਗੇ, ਕਰ ਦਾਂਗੇ ਭਾਜੀ, ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਹਾਂਜੀ ਫੋਨ
ਠੀਕ ਹੈ, ਕੋਈ ਫੋਨ ਲਾਵੇ ਵੀਰ।
ਫੋਨ ਲਾਵੇ ਕਰਾਂਗੇ ਮਾਨ ਤਾਨ, ਕੋਈ ਗੱਲ ਨਹੀਂ ਭਾਜੀ,
ਲਾਵੇ ਕੋਈ ਵੀਰ, ਵੀਰ ਜੀ ਕਰਾਂਗੇ।
ਠੀਕ ਹੈ, ਮੋੜ ਦੇਣੀ ਹੈ ਨਾ ਵੀਰੇ।
ਨਹੀਂ ਮੋੜਦੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜੇ ਦਾ ਦੱਸਿਓ।
ਇਹ ਵੀਰ ਜੀ ਪਹਿਲਾ ਪਹਿਲਾ ਸੂਆ ਜੇ ਬੱਚੀ।
ਅੱਛਾ, ਇਹ ਵੀ ਪਹਿਲਾ ਸੂਆ ਆ ਗਈ ਆ।
ਹਾਂਜੀ, ਪਹਿਲਾ ਸੂਆ ਜੇ, ਵੇਖੋ ਇਹਦੀ ਵੀ ਫੇਸ ਕੁਆਲਿਟੀ ਚੈੱਕ ਕਰੋ ਬੱਚੀ ਦੀ।
ਕਿਆ ਬਾਤ ਹੈ ਜੀ, ਲਿਆਓ ਵੀਰੇ ਬਾਹਰ ਲਿਆਓ। ਕਿਆ ਬਾਤ ਹੈ ਜੀ।
ਬੱਚਾ ਇਹਦਾ ਵੀਰ ਜੀ ਇਹਦੇ ਨਾੜੂ ਦੇ।
ਵੇਖੋ ਵੀਰਿਓ, ਐ ਚੰਗੀ ਘੈਂਟ ਵੈੜਾ, ਫੇਸ ਕੁਆਲਿਟੀ ਚੈੱਕ ਕਰ ਲਿਓ।
ਹਾਂਜੀ,
ਬੱਚਾ ਗਿਆ ਕਿ ਵੀਰੇ ਇਹਦਾ?
ਬੱਚੀ ਬੱਚੀ
ਬੱਚਾ ਵੀਰ ਜੀ ਇਹਦੇ ਮਗਰ ਬੱਚਾ ਜੇ,
ਬੱਚਾ ਗਿਆ।
ਬੱਚਾ ਹੀ ਬੱਚਾ
ਬੱਚਾ ਇਹਦੇ ਮਗਰ, ਦੂਜੀ ਮਗਰ ਬੱਚੀ।
ਅੱਛਾ, ਇਹਦਾ ਬੱਚਾ ਵਾ। ਤੇ ਇਹ ਵੀ ਤਾਜੀ ਸੂਈ ਆ।
ਹੌਲੀ
ਤੇ ਨਾ ਹੌਲੀ ਹੌਲੀ ਤੋਰੇ ਵੀਰੇ, ਹੌਲੀ ਹੌਲੀ।
ਚੱਲ ਬਾਹਰ ਸਿੱਧਾ
ਵੇਖੋ ਵੀਰਿਓ, ਇਹ ਵੀ ਲੇਵਲ ਵਾ ਚੈੱਕ ਕਰ ਲਿਓ, ਐ ਧੜੱਲੇਦਾਰ ਆ, ਚੰਗਾ ਥਣ ਆਇਆ ਇਹਨੂੰ ਵੀ ਵੈੜ ਨੂੰ।
ਵੀਰ ਜੀ ਬੱਚੀ ਟੌਪ ਕਲਾਸ ਲੈ ਕੇ ਆਈ ਦੀ ਆ,
ਕਿਆ ਬਾਤ ਹੈ ਜੀ। ਵੇਖੋ ਜੀ, ਵੀਰੇ ਨੂੰ ਪਰਖ ਬਹੁਤ ਆ ਪਸ਼ੂਆਂ ਦੀ, ਚੰਗੇ ਨਾਗ ਲੈ ਗਿਆ ਆ ਵਛੀਆਂ।
ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ, ਬਾਕੀ ਬੱਚੀ ਚੰਗੀ ਆ।
ਹਾਂ ਥੋੜਾ ਜਿਹਾ ਡਰਦੀ ਆ ਵੀਰੇ, ਓਪਰੇ ਥਾਂ ਤੇ ਪਸ਼ੂ ਕਰ ਜਾਂਦਾ।
ਹਾਂਜੀ
ਜਾਂਦੇ ਜਾਂਦੇ ਤੋਰੋ ਤੋਰੋ। ਵੇਖੋ ਵੀਰੇ, ਚੈੱਕ ਕਰ ਲਓ ਤੋਰਾ, ਚੰਗੀ ਘੈਂਟ ਵੈੜ ਆ ਤੇ ਸ਼ਕੀਨ। ਕਿਆ ਬਾਤ ਹੈ ਜੀ, ਚੈੱਕ ਕਰੋ।
ਵੀਰ ਜੀ, ਫੇਸ ਕੁਆਲਿਟੀ ਵੇਖੋ ਬੱਚੀ ਦੀ, ਕੀ ਕੰਨ ਕਿੱਦਾਂ ਦਾ ਲੱਗਾ
ਵੇਖੋ ਵੀਰੇ, ਇਹੋ ਜਿਹਾ ਪਸ਼ੂ ਬਹੁਤ ਘੱਟ ਵੇਖਣ ਨੂੰ ਮਿਲਦਾ।
ਜਿੰਨੀ ਮਰਜ਼ੀ ਕਰਨੀ ਛੱਡ ਦਈਏ, ਫੜੀ ਨਹੀਂ ਜਾਣ ਵਾਲੀ ਕਿ ਜ਼ੋਰ ਚੱਕੂਗੇ।
ਲਹੂ ਵਾਲੀਆਂ ਵੈੜਾਂ ਵੀਰਿਓ, ਜਾਨ ਚ ਆ, ਚੰਗੀਆਂ ਵੈੜਾਂ ਨੇ। ਬਾਕੀ ਵੀਰੇ ਥਣ ਥੂਣ ਦੀ ਇਹਦੀ ਵੀ ਕੁਆਲਿਟੀ ਚੈੱਕ ਕਰ ਲਿਓ, ਚੰਗਾ ਥਣ ਲੱਗਿਆ।
ਵੀਰ ਜੀ, ਚਵਾ ਇਹਨੂੰ ਵੀ ਪੂਰਾ ਟੌਪ ਦਾ ਲੱਗਾ ਜੇ।
ਠੀਕ ਹੈ ਵੀਰੇ।
ਹਾਂਜੀ,
ਤਾਂ ਬਾਕੀ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ ਵੈੜ।
ਬੱਚਾ ਨਾੜੂ ਤੇ ਮਾੜਾ ਜਿਹਾ ਨਾ ਡਰਦੀ ਕੈਮਰੇ
ਬਾਕੀ ਬੱਚਾ ਨਾੜੂ ਤੇ ਥੋੜਾ ਜਿਹਾ ਨਾ ਕੈਮਰੇ ਤੋਂ ਡੰਗਰ ਕਰ ਜਾਂਦਾ ਫਿਰ।
ਨਾੜੂ ਤੇ ਆ ਗਿਆ ਬੱਚਿਆਂ ਦਾ ਵੀਰੇ ਹਨਾ।
ਆ ਬੱਚਾ ਆ ਨਾੜੂ ਦਿਖਾ।
ਹਾਂਜੀ
ਠੀਕ ਹੈ ਜੀ। ਵੇਖੋ ਵੀਰੇ, ਉਹ ਚੈੱਕ ਕਰ ਲਿਓ, ਚੰਗੀ ਵੈੜ ਸ਼ਕੀਨ ਆ ਜੀ।
ਬਾਕੀ ਵੀਰੇ ਐਵੇਂ ਦੇ ਵੰਗੇ ਤੋਂ ਬਿਨਾ ਪਸ਼ੂ ਹੁਣ ਠੰਡੇ ਸੀਲ, ਥਣ ਥੁਣ ਐਵੇਂ ਲੱਗਿਆ ਵੀਰੇ, ਚੰਗਾ ਘੈਂਟ ਥਣ ਆ ਗਿਆ।
ਵੀਰ ਜੀ, ਵੰਗੇ ਤੋਂ ਬਿਨਾਂ ਵੇਖੋ ਠੰਡੀਆਂ ਵੱਛੀਆਂ। ਹਾਂ ਬੰਨੋ। ਹਾਂਜੀ,
ਇਹਨੂੰ ਤਾਂ ਆਪਣੀ ਮਰਜ਼ੀ ਨਾਲ ਮੰਗਾ ਵੀ ਪਾ ਲੈਂਦਾ ਨਿੱਜੀ ਮੰਗੇ ਤੇ ਵੀ।
ਕੀ ਬਾਤ ਹੈ ਵੀਰੇ,
ਆ ਵੇਖੋ ਵੀਰ ਜੀ, ਜਵਾਬ ਵੇਖੋ ਵੱਛੀ ਨੂੰ ਲੱਗਾ।
ਵੇਖੋ ਵੀਰਿਓ ਕੀ ਕਹਿਣੇ ਆ ਚਵਾ ਦੇ, ਕੀ ਬਾਤ ਹੈ। ਠੀਕ ਹੈ ਵੀਰੇ, ਠੀਕ ਹੈ, ਕੀ ਬਾਤ ਹੈ ਜੀ।
ਬਾਕੀ ਠੰਡੀਆਂ ਸੀਲ ਵੱਛੀਆਂ ਵੀਰ ਜੀ।
ਵੇਖੋ ਵੀਰਿਓ ਚਵਾ ਰੂਮ ਵਰਗਾ ਲੱਗਿਆ, ਲੇਵਾ ਥੱਬੇ ਹੀ ਲਾਇਆ, ਸ਼ਕੀਨ ਵੇੜਾ ਨੇ। ਚੰਗੀ ਪਰਖਾ ਵੀਰ ਨੂੰ, ਚੰਗੇ ਪਸ਼ੂ ਲੈ ਕੇ ਆਉਂਦਾ ਵੀਰੇ। ਇਹੋ ਜਿਹਾ ਪਸ਼ੂ ਘਰੇ ਵੱਜਾ ਵੀ ਹਨਾ ਸੋਹਣਾ ਲੱਗਦਾ ਤੇ ਸ਼ਿੰਗਾਰ ਆ ਕਿੱਲੇ ਦਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਕਿੱਲੇ ਦਾ ਸ਼ਿੰਗਾਰ ਆ ਵੱਛੀਆਂ ਦੋਵੇਂ। ਹਾਂਜੀ ਹਾਂਜੀ
ਬਾਕੀ ਮੇਨ ਗੱਲ ਹੁੰਦਾ ਵੀਰੇ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਸਪੈਸ਼ਲ ਲੱਗੇ, ਚਵਾਈਆਂ।
ਹਾਂਜੀ ਹਾਂਜੀ ਵੇਖੋ ਵੀਰ ਜੀ, ਥਣ ਭਾਂਡਾ ਚੰਗਾ ਵੱਛੀ ਦਾ, ਫਾੜੀ ਵਾਲਾ ਚੱਡਾ ਜੇ।
ਬਿਲਕੁਲ ਵੀਰੇ, ਨਾਲੇ ਵੀਰੇ ਬਰੀਡ ਆ, ਦੁੱਧ ਦੁੱਧ ਦਾ ਕੋਈ ਕਿੰਨੀ ਸੇਵਾ ਕਰ ਲੂ ਓਨਾ ਹੀ ਦੇ ਦੂ।
ਹਾਂਜੀ ਹਾਂਜੀ ਬਰੀਡ ਵੱਛੀ ਤੇ ਵੀਰ ਜੀ ਪੂਰੀ। ਦੁੱਧ ਵੀਰ ਜੀ ਜਿੰਨਾ ਜਿੰਨੀ ਕੋ ਸੇਵਾ ਕਰ ਲੂ ਉਹਨਾਂ ਦੁੱਧ ਪਾ ਲੂ।
ਬਿਲਕੁਲ। ਹੁਣ ਵੀਰੇ ਵੇਖ ਤਾਜੀ ਸੂਈ ਆ, ਲੇਵੇ ਤੇ ਇਹਨੇ ਦੱਸਤਾ ਆਪਣਾ ਆਪ, ਗਾੜੀ ਹੁਣ ਕੋਈ ਸੇਵਾ ਕਰੂ ਤਾਂ ਦੁੱਧ ਚੋਲੂ ਹਨਾ ਵੀਰੇ।
ਹਾਂਜੀ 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 ਬਸ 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 ਵੀਰ ਜੀ, ਬਸ ਬਸ।
ਚੰਗੀ ਕੁਆਲਿਟੀ ਦੀਆਂ ਵਹਿੜਾਂ ਵੀਰਿਓ, ਚੈੱਕ ਕਰ ਲਿਓ।
ਬਾਕੀ ਪੂਰੇ ਬੱਚੇ ਅਜੇ।
ਹਾਂਜੀ ਹਾਂਜੀ ਅਜੇ ਨਾੜੂ ਕੇ ਬੱਚਾ ਇੱਧਰ ਵੇਖੋ ਬੱਚਾ।
ਕਿਆ ਬਾਤ, ਤਾਜ਼ੀਆਂ ਸੂਈਆਂ ਅੱਜ ਦਾ ਹਨਾ। ਬਿਲਕੁਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਵੈੜ ਦੀ, ਤੇ ਇਹ ਕਿੰਨੇ ਦੀ ਦੇ ਦੇਣੀ?
ਇਹ ਤਾਂ ਜੀ ਦੇ ਕਰਦਾ ਪਚਾਸੀ ਕਰ ਦਈਏ, ਪਰ ਪਚਾਸੀ ਨਹੀਂ ਕਰਨਾ, ਪਝੱਤਰ ਹਜ਼ਾਰ ਮੁੱਲ ਕਰਦੇ ਭਾਜੀ।
ਹਾਂਜੀ ਵੀਰੇ ਠੀਕ ਹੈ, ਜਾਇਜ਼ ਹੈ।
ਵੀਰ ਜੀ, ਪਹਿਲੀ ਵੀਡੀਓ ਮੁੱਲ ਜਾਇਜ਼ ਕਰਨੇ ਉੱਡਦੀਆਂ ਵਾਲੇ।
ਉੜਦੀਆਂ ਵਾਲੇ ਜਾਣ ਹਨਾ ਵੀਰੇ।
ਹਾਂਜੀ ਹਾਂਜੀ
ਪਝੱਤਰ ਕੀਤਾ ਤੇ ਬਾਕੀ ਕੋਈ ਨਹੀਂ, ਮਾਨਤਾਨ ਕਰ ਦਿੰਦੇ।
ਬਾਕੀ
ਦੱਸੋ ਤੁਸੀਂ ਕੋਈ ਨਾ ਵੀਰੇ, ਕਰ ਦਿਓ ਮਾਨਤਾਨ, ਆਪ ਹੀ ਕਰ ਦਿਓ।
ਦੇ ਦਈਏ ਵੀਰ ਜੀ ਸੱਤਰ ਹਜ਼ਾਰ ਦੀ।
ਸੱਤਰ ਦੀ ਹੋਰ ਕਰ ਦਿਓ, ਵਿੱਚ ਛੋਟ ਛਾੜ ਕਰ ਦਿਓ ਕਰਨੀ
ਹਾਂਜੀ,
ਤੁਸੀਂ ਦੱਸੋ ਭਾਜੀ, ਤੁਸੀਂ
ਤੁਸੀਂ ਦੱਸ ਦਿਓ,
ਤੇ ਦੋ ਹਜ਼ਾਰ ਕਰ ਦਿਓ ਵੀਰੇ, ਸੱਤਰ ਚੋਂ ਅਠਾਹਠ ਹਜ਼ਾਰ ਦੀ।
ਸੱਤਰ ਚੋਂ ਦੋ ਕਰਾਉਣਾ ਜੇ ਕਰਾ ਲਓ, ਕੋਈ ਗੱਲ ਨਹੀਂ।
ਹਾਂਜੀ,
ਜਾਓ ਕਰਾ ਲਓ ਵੀਰ ਜੀ।
ਹੋਰ ਕਰਨਾ ਮਾਨਤਾਨ?
ਜੇ ਕੋਈ ਦੂਰੋਂ ਨੇੜਿਓਂ ਮਾਨ ਤਾਨ ਕਰੂ ਉਦੋਂ ਮਾਨ ਫਿਰ ਕਰ ਦਾਂਗੇ ਨਾ।
ਜੇ ਕੋਈ ਫੋਨ ਭੈਣ ਭਰਾ ਕਰੇ, ਫੋਨ ਫੋਨ ਕਰੇ, ਮਾਨਤਾਨ ਕਰ ਦਾਂਗੇ।
ਬਾਕੀ
ਮਾਨਤਾਨ ਕਰ ਦਿਓ।
ਹਾਂਜੀ, ਬਾਕੀ ਤੁਸੀਂ ਹੋਰ ਦੱਸ ਦਿਓ ਜੇ ਕਰਨੀ ਕਢਾਉਣੀ ਕਸਰ ਤੇ।
ਤੁਸੀਂ ਦੱਸ ਦਿਓ, ਕੋਈ ਨਹੀਂ, ਜਾਇਜ਼ ਮੁੱਲ ਪਾਉਂਦੇ
ਕਿਆ ਬਾਤ ਹੈ ਜੀ ਵੀਰੇ, ਰੇਟ ਜਾਇਜ਼ ਆ ਤੁਹਾਡੇ।
ਹਾਂਜੀ
ਚਲੋ ਹਾਂ ਇੱਕ ਹੀ ਗੱਲ ਕਰ ਲਈ, ਪੈਂਹਠ ਦੀ ਜਾਣ ਦਿਓ ਵੀਰੇ।
ਜਾਇਜ਼ ਆ। ਪਚਾਸੀ ਪਚਾਸੀ ਹਜ਼ਾਰ ਦੀ ਵੱਛੀ ਆ ਭਾਜੀ।
ਵੀਰ ਜੀ, ਬੱਚੀ ਦੇ
ਨਹੀਂ ਰੱਖਦੀ ਆ ਵੀਰੇ।
ਅਜੇ ਪਹਿਲੀ ਵੀਡੀਓ
ਪਚਾਸੀ ਹਜ਼ਾਰ ਦੀ ਹੈ।
ਬਿਲਕੁਲ ਬਿਲਕੁਲ।
ਪਾਉਣ ਲੱਗੇ, ਕੋਈ ਕਮਾਈ ਵਾਲਾ ਕੰਮ ਨਹੀਂ, ਬਸ ਦੇ ਦੇਣੀ
ਅੱਗੇ ਵੀਰ ਦੱਸਦਾ ਪਿਆ ਗਿਆ ਵੀ ਸਾਡੇ ਕੋਲ ਵਪਾਰੀ ਵੀਰ ਪਸ਼ੂ ਜ਼ਿਆਦਾ ਖੜਦੇ ਆ ਤੇ ਰੇਟ ਸਾਡੇ ਜਾਇਜ਼ ਹੁੰਦੇ ਆ।
ਹਾਂਜੀ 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 ਹਾਂਜੀ
ਇਹ ਵੀਰੇ ਪੈਂਹਠ ਹਜ਼ਾਰ ਦੀ ਜਾਂਦੇ,
ਜਾਓ ਕਹਿਤਾ ਤੁਸੀਂ ਵੀਰ ਜੀ, ਦੇ ਦਾਂਗੇ।
ਇਹ ਇਹ ਪੈਂਹਠ ਦੀ ਦਵਾਂਗੇ, ਇਹ ਤੋਂ ਛੋਟ ਹੀ ਹੋਣੀ ਜੇ ਜੋ ਵੀ ਕਰਾਉਣਾ ਹਨਾ।
ਛੋਟ ਹੋ ਗਈ ਹੈ ਨਾ ਪੈਂਹਠ ਚੋਂ।
ਹਾਂਜੀ
ਤੇ ਠੀਕ ਹੈ ਵੀਰੇ, ਜਾਇਜ਼ ਹੈ ਜੀ। ਬਾਕੀ ਵੀਰੇ ਦੋਵੇਂ ਵੈੜਾਂ ਸ਼ਾਨਦਾਰ ਨੇ।
ਆ
ਇਹ ਬਾਹਠ ਦੀ ਗਿਆ ਹਨਾ ਵੀਰੇ,
ਹਾਂਜੀ, ਇਹ ਬਾਹਰ
ਆ ਬਾਹਰ ਦੀ, ਇਹ ਪੈਂਹਠ ਦੀ ਵੱਛੀ ਆ, ਪਚਾਸੀ ਦੀ ਆ ਭਾਜੀ, ਪਚਾਸੀ ਦੀ ਵੱਛੀ ਹੱਕ ਰੱਖਦੀ।
ਤੇ ਜੇ ਕੋਈ ਵੀਰ ਪਚਾਸੀ ਦਾ ਹੱਕ ਰੱਖਦੀ ਵੀਰੇ।
ਸਾਡੇ ਕੋਲ ਵਪਾਰੀ ਵੀਰ ਖੜ ਕੇ ਵੇਚਦੇ, ਅਸੀਂ ਦੇ ਦਿੰਦੇ
ਬਿਲਕੁਲ
ਵੀਰ ਜੀ, ਬੱਚੀਆਂ ਆਪਣੇ ਕੋਲ ਦੋਵੇਂ ਚੰਗੀਆਂ ਟੌਪ ਕਲਾਸ ਆ।
ਮਾਲ।
ਠੀਕ ਹੈ ਵੀਰੇ, ਇਹ ਬਾਹਠ ਹਜ਼ਾਰ ਦੀ ਹੋ ਗਈ ਹਨਾ।
ਆ ਬਾਹਰ ਦੀ
ਹਾਂਜੀ, ਇਹ ਬਾਹਰ ਦੀ ਵੀਰ ਜੀ।
ਤੇ ਬਾਕੀ ਵੀਰੇ ਜੇ ਕੋਈ ਵੀਰ ਜੋੜਾ ਪਾ ਲੂਗਾ ਮਾਨਤਨ,
ਵੀਰ ਜੀ, ਕੋਈ ਫੋਨ ਕਰੇ, ਕੋਈ ਮਾਨਤਾਨ ਕਰ ਦਾਂਗੇ।
ਖੁੱਲਾ ਕਰਦਾ।
ਇਹ ਖੁੱਲਾ ਮਾਨਤਨ। ਕਿਆ ਬਾਤ ਹੈ ਜੀ।
ਹਾਂਜੀ, ਖੁੱਲਾ ਮਾਨਤਾਨ ਕਰ ਦਾਂਗੇ ਵੀਰ ਜੀ।
ਵੇਖੋ ਵੀਰਿਓ, ਚੈੱਕ ਕਰੋ, ਚੰਗੀ ਘੈਂਟ ਵੈੜ ਆ ਗਈ ਏ।
ਬਾਕੀ ਵੀਰ ਜੀ, ਇਹਨੂੰ ਉਹ ਜੀ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਵੇਖੋ, ਬਹਿ ਜਾਓ ਥੱਲੇ।
ਇਹ ਕਾਲੀ ਉਹ ਭਾਈ ਪੀਲੀ ਥੋੜੀ।
ਬਿਲਕੁਲ ਵੀਰੇ, ਇਹੋ ਜਿਹਾ ਪਸ਼ੂ ਵੀਰੇ ਬਹੁਤ ਘੱਟ ਵੇਖਣ ਨੂੰ ਮਿਲਦਾ, ਸਾਫ ਸੁਥਰਾ ਪਸ਼ੂ ਆ, ਬਿਨਾਂ ਮੰਗੇ ਤੋਂ ਆ, ਕਿਸੇ ਟਾਈਮ ਮਰਜ਼ੀ ਕੋਈ ਚੋ ਸਕਦਾ ਵੀਰੇ ਐਵੇਂ ਦਾ ਪਸ਼ੂ ਦਾ।
ਹਾਂਜੀ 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 ਵੀਰ ਜੀ।
ਬਾਕੀ ਵੀਰੇ ਲੇਵੇ ਲੂਵੇ ਬਹੁਤ ਘੈਂਟ ਆ, ਥਣ ਵਧੀਆ ਲੱਗੇ ਵੈੜਾਂ ਨੂੰ। ਤੇ ਬਾਕੀ ਵੀਰਿਓ ਕੱਦ ਕਾਠ ਵਾਲੀਆਂ ਵੈੜਾਂ ਨੇ, ਨਿੱਕੀਆਂ ਮੰਨ ਕੇ ਨਾ ਚੱਲਿਓ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰਿਓ, ਤੁਸੀਂ ਛੱਡ ਕੇ ਨਹੀਂ ਜਾਣੀਆਂ ਵੈੜਾਂ।
ਆਹ ਵੇਖੋ ਕਿੱਥੇ ਆਉਂਦੀ ਮੋਢੇ ਤੇ।
ਬਿਲਕੁਲ ਕੱਦ ਕਾਠ ਵਾਲੀਆਂ ਵੀਰੇ ਵੈੜਾਂ ਤੇ ਰੇਟ ਬਹੁਤ ਸੋਹਣੇ ਤੁਸੀਂ ਕੀਤੇ ਆ।
ਵੀਰ ਜੀ ਵੱਡੀਆਂ ਵੱਛੀਆਂ ਦੋਵੇਂ। ਹਾਂਜੀ ਹਾਂਜੀ।
ਬਾਕੀ ਵੀਰਾਂ ਨੂੰ ਬੇਨਤੀ ਆ ਵੀਰਿਓ, ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਤੁਹਾਡੇ ਹੋਰ ਹੋ ਜਾਣਗੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ। ਉਹ ਫੋਨ ਭੈਣ ਭਰਾ ਕਰੇ, ਮਾਨਤਾਨ ਫੁੱਲ ਕਰਾਂਗੇ ਵੀਰ ਜੀ।
ਕਿਆ ਬਾਤ ਹੈ। ਬਿਲਕੁਲ।
ਆਪਣੀ ਪਹਿਲੀ ਵੀਡੀਓ ਆ।
ਹਾਂਜੀ ਵੀਰੇ, ਰੇਟ ਜਾਇਜ਼ ਆ।
ਹਾਂਜੀ, ਮਾਨਤਾਨ ਕਰਾਂਗੇ ਫੁੱਲ। ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ, ਜੇ ਕੋਈ ਵੀਰ ਜੋੜਾ ਪਾ ਲੂਗਾ ਉਹ 'ਚੋਂ ਮਾਨ ਤਾਨ ਖੁੱਲਾ ਹੋ ਜਾਊਗਾ, ਤਾਂ ਉਵੇਂ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਹਾਂਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਆਕਾਸ਼ਦੀਪ ਸਿੰਘ ਜੇ, ਪਿੰਡ ਪੰਧੇਰ ਕਲਾਂ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਇਕਾਹਠ ਇੱਕ ਚੁਰਾਨਵੇਂ ਤੇ ਦੂਜਾ ਨੰਬਰ ਵੀਰ ਜੀ ਸਤੱਤਰ ਇੱਕ ਸਤਾਨਵੇਂ ਛੱਬੀ ਛੇ ਅਠਵੰਜਾ ਜੇ।
ਤੇ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।